ਦੂਰ ਕਿਸ ਨੂੰ ਪ੍ਰਤੀਤ ਹੁੰਦਾ ਹੈ ਔਰ ਨੇੜੇ ਕਿਸ ਨੂੰ ਪ੍ਰਤੀਤ ਹੁੰਦਾ ਹੈ? ਪਰਮਾਤਮਾ ਕੀ ਹੈ? ਆਨੰਦ। ਜੋ ਕਹਿੰਦਾ ਦੂਰ ਹੈ, ਇਸ ਦਾ ਮਤਲਬ ਇਹਦੀ ਜ਼ਿੰਦਗੀ ਤੋਂ ਆਨੰਦ ਦੂਰ ਹੈ। ਪਰਮਾਤਮਾ ਕੀ ਹੈ? ਖੇੜਾ, ਖੁਸ਼ੀ। ਜੋ ਕਹਿੰਦਾ ਪਰਮਾਤਮਾ ਦੂਰ ਹੈ, ਇਹਦਾ ਮਤਲਬ ਇਹਦੀ ਜ਼ਿੰਦਗੀ ਤੋਂ ਖੇੜੇ ਤੇ ਖੁਸ਼ੀਆਂ ਦੂਰ ਨੇ। ਪਰਮਾਤਮਾ ਕੀ ਹੈ? ਗੁਣਾਂ ਦਾ ਸਾਗਰ। ਜੋ ਕਹਿੰਦਾ ਪਰਮਾਤਮਾ ਬਹੁਤ ਦੂਰ ਹੈ, ਇਸ ਦਾ ਮਤਲਬ ਹੈ ਗੁਣਾਂ ਤੋਂ ਬਹੁਤ ਦੂਰ ਹੈ। ਔਰ ਜੋ ਗੁਣਾਂ ਤੋਂ ਦੂਰ ਹੈ, ਔਗਣਾਂ ਦੇ ਨੇੜੇ ਹੈ। ਜੋ ਆਨੰਦ ਤੋਂ ਦੂਰ ਹੈ, ਦੁੱਖਾਂ ਦੇ ਨੇੜੇ ਹੈ। ਜੋ ਪ੍ਰਕਾਸ਼ ਤੋਂ ਦੂਰ ਹੈ, ਅੰਧੇਰੇ ਦੇ ਨੇੜੇ ਹੈ। ਗੱਲ ਤੇ ਸਪਸ਼ਟ ਹੋਵੇਗੀ, ਕੁਛ ਨਾ ਕੁਛ ਤੇ ਹੈ। ਗਾਵੇ ਕੋ ਜਾਪੈ ਦਿਸੇ ਦੂਰ, ਗਾਵੇ ਕੋ ਵੇਖੈ ਹਾਦਰਾਂ ਦੂਰ। ਹੁਣ ਮੈਂ ਅਰਜ਼ ਕਰਾਂ, ਦੂਰ ਕਿਸ ਨੂੰ ਪ੍ਰਤੀਤ ਹੁੰਦਾ ਹੈ? ਗੁਰਬਾਣੀ ਦੀ ਵਿਆਖਿਆ ਗੁਰਬਾਣੀ ਕਰਦੀ ਜਾਂਦੀ ਹੈ। ਦੂਰ ਕਿਸ ਨੂੰ ਮਹਿਸੂਸ ਹੁੰਦਾ ਹੈ ਤੇ ਨੇੜੇ ਕਿਸ ਨੂੰ ਪ੍ਰਤੀਤ ਹੁੰਦਾ ਹੈ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ, ਮੋਹ ਮੋਹਿਆ ਜਾਣੇ ਦੂਰ ਹੈ, ਕਹੋ ਨਾਨਕ ਸਦਾ ਹਜ਼ੂਰ ਹੈ। ਮੋਹ ਮੋਹਿਆ ਜਾਣੇ ਦੂਰ ਹੈ। ਸੰਸਾਰ ਦੇ ਮੋਹ ਦਾ ਗਰਸਿਆ ਹੋਇਆ ਮਨੁੱਖ ਕਹਿ ਦਿੰਦਾ ਹੈ ਨਿਰੰਕਾਰ ਦੂਰ ਹੈ, ਦੂਰ ਹੈ। ਤਨ ਦੇ ਮੋਹ ਵਿੱਚ ਫਸਿਆ ਹੋਇਆ ਮਨੁੱਖ ਕਹਿ ਦਿੰਦਾ ਆਤਮਾ ਦੂਰ ਹੈ, ਦੂਰ ਹੈ, ਦੂਰ ਹੈ। ਧਨ ਦੀ ਪਕੜ ਦੇ ਵਿੱਚ ਫਸਿਆ ਹੋਇਆ ਮਨੁੱਖ ਕਹਿ ਦਿੰਦਾ ਹੈ ਧਰਮ ਦੂਰ ਹੈ, ਦੂਰ ਹੈ, ਦੂਰ ਹੈ। ਪਦਾਰਥਾਂ ਦੇ ਦਲਦਲ ਵਿੱਚ ਫਸਿਆ ਹੋਇਆ ਮਨੁੱਖ ਕਹਿ ਦਿੰਦਾ ਹੈ ਪ੍ਰਮਾਤਮਾ ਦੂਰ ਹੈ, ਦੂਰ ਹੈ। ਜੋ ਪ੍ਰਮਾਤਮਾ ਤੋਂ ਦੂਰ ਹੈ, ਕੁਦਰਤੀ ਗੱਲ ਹੈ, ਪਦਾਰਥਾਂ ਦੇ ਨੇੜੇ ਹੈ। ਔਰ ਜੋ ਨਿਰੰਕਾਰ ਤੋਂ ਦੂਰ ਹੈ, ਗੱਲ ਸਪਸ਼ਟ ਹੈ, ਸੰਸਾਰ ਦੇ ਨੇੜੇ ਹੈ। ਉਹਦੀ ਦੁਨੀਆ ਵਿੱਚ ਨਿਰੰਕਾਰ ਨਹੀਂ, ਸੰਸਾਰ ਹੀ ਸੰਸਾਰ ਹੈ। ਭਗਤ ਦੀ ਦੁਨੀਆ 'ਚ ਸੰਸਾਰ ਨਹੀਂ ਹੈ, ਨਿਰੰਕਾਰ ਹੀ ਨਿਰੰਕਾਰ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇੱਕ ਨੂੰ ਗੋਬਿੰਦ ਤੋਂ ਬਿਨਾਂ ਹੋਰ ਕੁਝ ਦਿਖਾਈ ਨਹੀਂ ਦਿੰਦਾ। ਦੂਰ ਕਿਸ ਨੂੰ ਪ੍ਰਤੀਤ ਹੁੰਦਾ ਹੈ, ਨੇੜੇ ਕਿਸ ਨੂੰ ਪ੍ਰਤੀਤ ਹੁੰਦਾ ਹੈ? ਮੋਹ ਮੋਇਆ ਜਾਣੇ ਦੂਰ ਹੈ, ਕਹੋ ਨਾਨਕ ਸਦਾ ਹਜੂਰ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਐਸਾ ਵੀ ਫਰਮਾਨ ਕਰਦੇ ਨੇ, ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਤੂੰ ਸਦਾ ਵੇਖਦਾ ਪਿਆ, ਮੇਰਾ ਹਰ ਕਰਮ ਤੇਰੀ ਨਿਗਾਹ ਦੇ ਥੱਲੇ ਹੈ।
ਮੇਰਾ ਹਰ ਬੋਲ ਤੇਰੇ ਕੰਨਾਂ ਦੇ ਵਿੱਚ ਹੈ, ਮੇਰਾ ਹਰ ਕਰਮ ਤੇਰੀ ਤੱਕਣੀ ਦੇ ਥੱਲੇ ਹੈ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਜੋ ਸਰਵ ਵਿਆਪਕ ਹੈ ਉਸ ਤੋਂ ਅਸੀਂ ਦੂਰ ਕਿਸ ਤਰ੍ਹਾਂ ਹੋ ਸਕਦੇ ਹਾਂ? ਉਸ ਤੋਂ ਦੂਰ ਕਿਸ ਤਰ੍ਹਾਂ ਹੋ ਸਕਦਾ ਹੈ? ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਇਹ ਦੂਰੀ ਹਿਰਦੇ ਦੀ ਦੂਰੀ ਹੈ, ਜ਼ਮੀਨ ਦੀ ਦੂਰੀ ਨਹੀਂ ਹੈ, ਉਹ ਤੇ ਵਿਆਪਕ ਹੈ। ਦੂਰੀ ਹੈ ਹਿਰਦੇ ਦੀ ਦੂਰੀ। ਜੈਸੇ ਮੇਰੇ ਜੇਬ ਦੇ ਵਿੱਚ ਹੀਰਾ ਹੋਵੇ ਪਰ ਮੇਰੇ ਚੇਤੇ ਚ ਨਾ ਹੋਵੇ, ਮੇਰੀ ਯਾਦ ਦੇ ਚ ਨਾ ਹੋਵੇ ਤੇ ਦੂਰ ਹੈ, ਗੱਲ ਖਤਮ। ਉਹਦੇ ਨਾਲ ਕੋਈ ਸੰਬੰਧ ਹੀ ਨਹੀਂ, ਉਹਦੇ ਨਾਲ ਕੋਈ ਰਿਸ਼ਤਾ ਹੀ ਨਹੀਂ, ਮੈਂ ਭੁੱਲ ਗਿਆ, ਮੇਰੇ ਚੇਤੇ ਚ ਨਹੀਂ। ਰਿਸ਼ਤਾ ਉਸ ਨਾਲ ਜੁੜਦਾ ਹੈ ਜੋ ਚੇਤੇ ਦੇ ਚ ਹੈ, ਔਰ ਉਸ ਨਾਲ ਟੁੱਟ ਜਾਂਦਾ ਹੈ ਜੋ ਭੁੱਲ ਜਾਂਦਾ ਹੈ। ਚੇਤੇ ਕੌਣ ਆਉਂਦਾ ਹੈ? ਇਹ ਵੀ ਮਹਾਰਾਜ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ, ਜਾਹੂੰ ਕਾਹੂੰ ਆਪਣੋ ਹੀ ਚਿਤ ਆਵੇ। ਜਿੱਥੇ ਕਿਥੇ ਆਪਣਾ ਚੇਤੇ ਆਉਂਦਾ, ਦੂਸਰਾ ਨਹੀਂ। ਬਗੌਰ ਮੁਤਾਲਾ ਕਰਕੇ ਦੇਖਣਾ, ਜਿੱਥੇ ਮਨੁੱਖ ਬੈਠੇਗਾ ਆਪਣਾ ਘਰ ਚੇਤੇ ਆਉਂਦਾ ਹੈ, ਆਪਣਾ ਪਰਿਵਾਰ ਚੇਤੇ ਆਉਂਦਾ ਹੈ, ਆਪਣਾ ਮਿੱਤਰ ਚੇਤੇ ਆਉਂਦਾ ਹੈ, ਆਪਣਾ ਭਰਾ ਚੇਤੇ ਆਉਂਦਾ, ਆਪਣਾ ਪੁੱਤਰ ਚੇਤੇ ਆਉਂਦਾ ਹੈ, ਆਪਣੀ ਧਨ ਸੰਪਦਾ ਚੇਤੇ ਆਉਂਦੀ, ਜਿਸ ਨਾਲ ਅਪਣੰਤ ਹੈ ਉਹ ਚੇਤੇ ਆਉਂਦਾ ਹੈ। ਜਾਹੂੰ ਕਾਹੂੰ ਆਪਣੋ ਹੀ ਚਿਤ ਆਵੇ, ਜੋ ਭੁੱਲ ਗਿਆ ਸਮਝ ਲੋ ਬੇਗਾਨਾ ਹੈ, ਓਪਰਾ ਹੈ, ਦੂਰ ਦਾ ਹੈ, ਨੇੜੇ ਦਾ ਨਹੀਂ ਹੈ। ਭੁੱਲ ਗਏ ਤੇ ਰਿਸ਼ਤਾ ਟੁੱਟ ਗਿਆ, ਯਾਦ ਕਰਦੇ ਹਾਂ ਤੇ ਰਿਸ਼ਤਾ ਜੁੜਦਾ ਹੈ। ਔਰ ਮੈਂ ਅਰਜ਼ ਕਰਾਂ, ਯਾਦ ਦੀਆਂ ਲਹਿਰਾਂ ਬੜੀ ਦੂਰ ਤੱਕ ਪਹੁੰਚਦੀਆਂ ਨੇ। ਇੱਕ ਮੁਲਕ ਵਿੱਚ ਬੈਠਾ ਹੈ ਮਨੁੱਖ, ਕਿਸੇ ਨੂੰ ਯਾਦ ਕਰ ਰਿਹਾ ਹੈ, ਦੂਸਰੇ ਮੁਲਕ ਤੱਕ ਤਰੰਗਾਂ ਪਹੁੰਚਦੀਆਂ ਨੇ। ਔਰ ਸ਼ਾਇਦ ਤੁਹਾਡੇ ਅਨੁਭਵ 'ਚ ਆਇਆ ਹੋਵੇ ਕਿ ਨਹੀਂ, ਕਈ ਦਫਾ ਮਨੁੱਖ ਕਹਿ ਦਿੰਦਾ ਖੈਰ ਹੋਵੇ ਸਹੀ, ਅੱਜ ਤੇ ਫਲਾਣੇ ਦੀ ਬਹੁਤ ਯਾਦ ਆ ਰਹੀ ਹੈ। ਜੇ ਫਲਾਣੇ ਦੀ ਅਚਨਚੇਤ ਬਹੁਤ ਯਾਦ ਆ ਰਹੀ ਹੈ ਤਾਂ ਫਲਾਣਾ ਵੀ ਯਾਦ ਕਰ ਰਿਹਾ ਹੈ। ਐਵੇਂ ਨਹੀਂ ਹੈ। ਯਾਦ ਦੀਆਂ ਲਹਿਰਾਂ ਟਕਰਾਉਂਦੀਆਂ ਨੇ, ਬਹੁਤ ਦੂਰ ਤੱਕ ਪਹੁੰਚਦੀਆਂ ਨੇ। ਇੱਥੇ ਇੱਕ ਤਰਕ ਖੜੀ ਹੁੰਦੀ, ਉਹ ਜਿਹੜਾ ਪਰਿਪੂਰਨ ਪ੍ਰਮਾਤਮਾ ਜਿਸ ਨੇ ਅਰਬਾਂ ਖਰਬਾਂ ਸੂਰਜ ਬਣਾਏ, ਪ੍ਰਿਥਵੀਆਂ ਬਣਾਈਆਂ, ਬ੍ਰਹਸਪਤੀ ਬਣਾਈ, ਸਾਗਰ ਚੰਦ ਤਾਰੇ ਬਣਾਏ, ਮਨੁੱਖ ਬਣਾਏ, ਪਸ਼ੂ ਬਣਾਏ, ਪੰਛੀ ਬਣਾਏ, ਵੱਖ-ਵੱਖ ਧਰਤੀਆਂ ਦੇ ਵੱਖ-ਵੱਖ ਜੀਵ ਬਣਾਏ, ਪਰਮਾਤਮਾ ਦੇ ਚਿੱਤ ਦੇ ਚੋਂ ਵੀ ਕੋਈ ਸੂਰਜ ਤੇ ਨਿਕਲ ਗਿਆ ਹੋਵੇਗਾ। ਕਿਆ ਸਾਰੇ ਸੂਰਜ ਉਸ ਦੀ ਯਾਦ ਦੇ ਚ ਨੇ? ਵਿਗਿਆਨ ਕਹਿ ਰਿਹਾ ਹੈ ਕਿ ਸਾਡੀ ਸਮਝ ਤੇ ਪਕੜ ਦੇ ਚ ਅਜੇ ਕੋਈ ਪੰਜਾਹ ਅਰਬ ਸੂਰਜ ਆਏ ਨੇ, ਇਸ ਸੂਰਜ ਤੋਂ ਵੱਡੇ ਵੱਡੇ।
ਔਰ ਪਸਾਰਾ ਹੋਰ ਬੜਾ ਹੈ ਜੋ ਪਕੜ ਦੇ ਚ ਨਹੀਂ ਆ ਰਿਹਾ, ਦ੍ਰਿਸ਼ਟੀ ਦੇ ਚ ਨਹੀਂ ਆ ਰਿਹਾ। ਮੈਂ ਅਰਜ਼ ਕਰਾਂ, ਬਹੁਤ ਲੰਬਾ ਚੌੜਾ ਪਸਾਰਾ ਹੈ ਤੇ ਕਿਸੇ ਸੂਰਜ ਨੂੰ ਪ੍ਰਮਾਤਮਾ ਵੀ ਭੁੱਲ ਗਿਆ ਹੋਵੇਗਾ, ਕਿਸੇ ਪ੍ਰਿਥਵੀ ਨੂੰ, ਕਿਸੇ ਦਰਿਆ ਨੂੰ, ਕਿਸੇ ਪਹਾੜ ਨੂੰ, ਕਿਸੇ ਪਸ਼ੂ ਨੂੰ, ਕਿਸੇ ਮਨੁੱਖ ਨੂੰ। ਆਖਰ ਕੁਛ ਤੇ ਪ੍ਰਮਾਤਮਾ ਦੇ ਚੇਤੇ 'ਚ ਵੀ ਨਿਕਲ ਗਿਆ ਹੋਵੇਗਾ, ਯਾਦ 'ਚੋਂ ਨਿਕਲ ਗਿਆ ਹੋਵੇਗਾ। ਸਭ ਕੁਝ ਉਸਦੀ ਯਾਦ ਵਿੱਚ ਥੋੜ੍ਹੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਂਦਾ। ਸਭ ਕੁਝ ਉਸਦੇ ਚੇਤੇ 'ਚ ਹੈ, ਸਭ ਕੁਝ ਉਸਦੀ ਯਾਦ ਦੇ 'ਚ ਹੈ। ਐਸਾ ਕੁਝ ਵੀ ਨਹੀਂ ਜੋ ਉਸਦੇ ਚੇਤੇ 'ਚ ਨਹੀਂ ਹੈ, ਐਸਾ ਕੁਝ ਵੀ ਨਹੀਂ ਜੋ ਉਸਦੀ ਯਾਦ ਦੇ 'ਚ ਨਹੀਂ ਹੈ। ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਂਦਾ, ਔਰ ਸਭ ਕੁਝ ਉਸਦੀ ਨਿਗਾਹ ਦੇ ਥੱਲੇ। ਐਸਾ ਕੁਝ ਵੀ ਨਹੀਂ ਜਿਹੜੀ ਉਸਦੀ ਨਜ਼ਰਾਂ ਤੋਂ ਇੱਕ ਪਾਸੇ ਹੋ ਜਾਏ, ਔਰ ਐਸਾ ਕੁਝ ਵੀ ਨਹੀਂ ਜੋ ਉਸਦੇ ਚੇਤੇ 'ਚ ਨਾ ਹੋਵੇ। ਸਭ ਕੁਝ ਉਸਦੇ ਚੇਤੇ ਵਿੱਚ ਹੈ, ਸਭ ਕੁਝ ਉਸਦੀ ਨਿਗਾਹ ਦੇ ਥੱਲੇ ਹੈ। ਅਸੀਂ ਉਸਦੇ ਚੇਤੇ ਵਿੱਚ ਹੈਗੇ ਹਾਂ, ਸਾਡੇ ਚੇਤੇ ਵਿੱਚ ਉਹ ਨਹੀਂ ਹੈ। ਅਸੀਂ ਉਸਦੀ ਯਾਦ ਦੇ ਵਿੱਚ ਹੈਗੇ ਹਾਂ, ਸਾਡੀ ਯਾਦ ਵਿੱਚ ਉਹ ਨਹੀਂ ਹੈ। ਉਸਦੀ ਤਰਫੋਂ ਸਾਡੇ ਨਾਲ ਰਿਸ਼ਤਾ ਜੁੜਿਆ ਹੋਇਆ ਹੈ, ਸਾਡੀ ਤਰਫੋਂ ਉਸ ਨਾਲ ਰਿਸ਼ਤਾ ਟੁੱਟਿਆ ਹੋਇਆ ਹੈ। ਇਹ ਕਥਾ ਕੀਰਤਨ ਔਰ ਵਾਹਿਗੁਰੂ ਵਾਹਿਗੁਰੂ ਦਾ ਜਪ ਇਸ ਵਾਸਤੇ ਕਿ ਉਸਦੀ ਯਾਦ ਚੱਲ ਪਵੇ। ਇਹ ਸੇਵਾ, ਇਹ ਸਿਮਰਨ, ਇਹ ਲੰਗਰ, ਇਹ ਪੰਗਤ, ਇਹ ਸੰਗਤ, ਇਹ ਸਭ ਇਸ ਵਾਸਤੇ ਹੈ ਕਿਸੇ ਵੀ ਬਹਾਨੇ ਉਸਦੀ ਯਾਦ ਚੱਲ ਪਏ। ਸੇਵਾ ਕਰਦਿਆਂ ਹੋਇਆਂ ਖਿਆਲ ਆ ਜਾਏ, ਮਨੁੱਖਾਂ ਦੀ ਸੇਵਾ ਨਹੀਂ ਕਰ ਰਹੇ, ਗੁਰੂ ਦੀ ਕਰ ਰਹੇ ਹਾਂ, ਇਹ ਪ੍ਰਭੂ ਦੀ ਕਰ ਰਹੇ ਹਾਂ। ਇਹ ਕਿਸੇ ਮਨੁੱਖ ਨੂੰ ਪ੍ਰਸ਼ਾਦੇ ਨਹੀਂ ਖਿਲਾ ਰਹੇ, ਇਹ ਗੁਰੂ ਤੈਨੂੰ ਖਿਲਾ ਰਹੇ ਹਾਂ, ਇਹ ਪ੍ਰਭੂ ਤੈਨੂੰ ਖਿਲਾ ਰਹੇ ਹਾਂ। ਇਸ ਤਰ੍ਹਾਂ ਦੀ ਭਾਵਨਾ ਪੈਦਾ ਹੋ ਜਾਏ, ਇਸ ਤਰ੍ਹਾਂ ਦਾ ਖਿਆਲ ਆ ਜਾਏ, ਇਸ ਤਰ੍ਹਾਂ ਦੀ ਸੋਚਣੀ ਬਣ ਜਾਏ, ਮਨ ਉਸ ਪਾਸੇ ਚਲਾ ਜਾਏ, ਤੋ ਉਸਦੇ ਚਿੱਤ ਦੇ ਵਿੱਚ ਅਸੀਂ ਹੈਗੇ ਹਾਂ, ਸਾਡੇ ਚਿੱਤ ਦੇ ਵਿੱਚ ਉਹ ਨਹੀਂ। ਤੇ ਜੋ ਚਿੱਤ ਦੇ ਵਿੱਚ ਨਹੀਂ, ਤਾਂ ਗੱਲ ਖਤਮ, ਸੰਬੰਧ ਟੁੱਟ ਗਿਆ। ਉਹ ਤੇ ਵਿਆਪਕ ਹੈ, ਰੋਮ ਰੋਮ ਦੇ ਵਿੱਚ ਉਹ ਹੀ ਹੈ, ਪਰ ਚੇਤੇ 'ਚ ਨਹੀਂ ਹੈ, ਯਾਦ ਦੇ 'ਚ ਨਹੀਂ। ਜੈਸੇ ਕਿ ਮੈਂ ਉਦਾਹਰਣ ਦਿੱਤਾ ਹੈ, ਘਰ ਦੇ 'ਚ ਕੋਈ ਚੀਜ਼ਾਂ ਪਈਆਂ ਹੋਣ ਪਰ ਚੇਤੇ 'ਚ ਨਾ ਹੋਣ, ਰਿਸ਼ਤਾ ਟੁੱਟਿਆ ਰਹਿੰਦਾ ਹੈ।
ਜੇਬ ਦੇ ਵਿੱਚ ਕੋਈ ਵਸਤੂ ਹੋਵੇ ਪਰ ਯਾਦ ਦੇ ਚ ਨਾ ਹੋਵੇ, ਰਿਸ਼ਤਾ ਟੁੱਟਿਆ ਹੋਇਆ। ਦੁਨੀਆ ਭਰ ਦੇ ਪੈਗੰਬਰੀ ਪੁਰਸ਼ਾਂ ਨੇ ਇਹੀ ਆਖਿਆ, ਪਰਮਾਤਮਾ ਦਾ ਸਿਮਰਨ ਕਰਨਾ ਹੈ, ਉਹਨੂੰ ਯਾਦ ਕਰਨਾ ਹੈ। ਸਿਮਰਨ ਦੇ ਅਰਥ ਨੇ ਯਾਦ, ਯਾਦ ਦੇ ਅਰਥ ਨੇ ਸਿਮਰਨ। ਯਾਦ ਇਹਦਾ ਮਤਲਬ ਉਹਨੂੰ ਭੁੱਲ ਗਏ ਔਰ ਕੌਣ ਕਿਉਂ ਭੁੱਲੇ ਹਾਂ? ਭੁੱਲ ਜਾਂਦਾ ਹੈ ਉਹ ਜੋ ਓਪਰਾ ਹੈ, ਬੇਗਾਨਾ ਹੈ, ਔਰ ਜੋ ਆਪਣਾ ਹੈ ਬਾਰ-ਬਾਰ ਚੇਤੇ ਆਉਂਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮਾਇਆ ਮੋਹ ਸਗਲ ਜਗ ਛਾਇਆ, ਕਾਮਣ ਦੇਖ ਕਾਮ ਲੋਭਾਇਆ, ਸੁਤ ਕੰਚਨ ਸਿਉ ਹੇਤ ਵਧਾਇਆ, ਸਭ ਕਿਛ ਆਪਣਾ ਇਕ ਰਾਮ ਪਰਾਇਆ। ਸਭ ਆਪਣੇ ਨੇ, ਅਗਰ ਓਪਰਾ ਬੇਗਾਨਾ ਹੈ ਤਾਂ ਪ੍ਰਮਾਤਮਾ। ਜਿਨ੍ਹਾਂ ਦਾ ਸੰਗ ਕਦੀ ਕਦਾਈ ਹੋਵੇ ਉਹ ਆਪਣੇ ਨੇ, ਤੇ ਜਿਹੜਾ ਸਦਾ ਸੰਗ ਹੈ ਉਹ ਬੇਗਾਨਾ, ਉਹ ਆਪਣਾ ਨਹੀਂ ਹੈ। ਸਦਾ ਅੰਗ ਸੰਗੇ ਅਭੰਗੰਗ ਵਿਭੂਤੇ, ਉਹ ਬੇਗਾਨਾ ਹੈ, ਉਹ ਓਪਰਾ ਹੈ। ਤੋ ਮੈਂ ਅਰਜ਼ ਕਰਾਂ, ਜੋ ਓਪਰਾ ਹੈ ਉਹ ਭੁੱਲ ਜਾਂਦਾ ਹੈ, ਜੋ ਆਪਣਾ ਹੈ ਨਹੀਂ ਭੁੱਲਦਾ, ਬਾਰ-ਬਾਰ ਯਾਦ ਆਉਂਦਾ ਹੈ। ਭਗਤ ਕਬੀਰ ਕਹਿੰਦੇ ਨੇ, ਅਬ ਮੋਏ ਰਾਮ ਆਪਣਾ ਕਰ ਜਾਣਿਆ, ਸਹਿਜ ਸੁਭਾਏ ਮਿਲੇ ਮਨ ਮਾਨਿਆ। ਹੁਣ ਮੈਂ ਰਾਮ ਨੂੰ ਆਪਣਾ ਜਾਣਿਆ, ਉਹ ਮੇਰਾ ਆਪਣਾ ਹੈ, ਔਰ ਜਿਤਨਾ ਉਹ ਮੇਰਾ ਆਪਣਾ ਹੈ ਇਤਨਾ ਹੋਰ ਕੋਈ ਵੀ ਨਹੀਂ। ਜੀਵਨ ਦੇ ਸਾਥ ਹੈ, ਜੀਵਨ ਤੋਂ ਬਾਅਦ ਵੀ ਉਸ ਦਾ ਸਾਥ ਹੈ ਔਰ ਹਮੇਸ਼ਾ ਹੈ। ਉਹ ਮੇਰਾ ਆਪਣਾ ਹੈ, ਮੈਂ ਉਹਨੂੰ ਆਪਣਾ ਕਰਕੇ ਜਾਣਿਆ। ਤੋ ਮੈਂ ਅਰਜ਼ ਕਰਾਂ, ਦੋ ਤਰ੍ਹਾਂ ਦੀ ਦੂਰੀ ਆਉਂਦੀ, ਇੱਕ ਚਿੱਤ ਦੀ ਦੂਰੀ, ਇੱਕ ਜ਼ਮੀਨ ਦੀ ਦੂਰੀ, ਇੱਕ ਹਿਰਦੇ ਦੀ ਦੂਰੀ, ਇੱਕ ਜ਼ਮੀਨ ਦਾ ਫਾਸਲਾ। ਬਸ ਇਸ ਦੇ ਤੇ ਇੱਕ ਮਿੰਟ ਦੀ ਗਾਥਾ ਕਹਿ ਕੇ ਮੈਂ ਸਮਾਪਤੀ ਕਰਾਂ। ਈਰਾਨ ਦੇ ਵਿੱਚ ਇੱਕ ਇਸਲਾਮੀ ਮਕਤਬ ਸੀ, ਇਸਲਾਮੀ ਮਕਤਬ ਜਿੱਥੇ ਕੁਰਾਨ ਸ਼ਰੀਫ ਹਦੀਸਾਂ ਪੜ੍ਹਾਈਆਂ ਜਾਂਦੀਆਂ ਸਨ। ਧਾਰਮਿਕ ਵਿੱਦਿਆ, ਜੈਸੇ ਸਾਡੇ ਧਾਰਮਿਕ ਸਕੂਲ ਹੁੰਦੇ ਨੇ, ਹਿੰਦੂਆਂ ਦੇ ਧਾਰਮਿਕ ਵਿਦਿਆਲੇ ਹੁੰਦੇ ਨੇ, ਇਸ ਤਰ੍ਹਾਂ ਮੁਸਲਮਾਨਾਂ ਦੇ ਵੀ ਇਸਲਾਮੀ ਕੇਂਦਰ ਨੇ ਜਿੱਥੇ ਦੀਨ ਦੀ, ਇਸਲਾਮ ਦੀ ਵਿੱਦਿਆ ਤਾਲੀਮ ਦਿੱਤੀ ਜਾਂਦੀ ਹੈ। ਹਿੰਦੁਸਤਾਨ ਦੇ ਵਿੱਚ ਵੀ ਦੇਵਬੰਦ ਯੂਪੀ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਵਿਦਿਆਲਾ ਹੈ। ਛੇ ਸਾਲ ਦਾ ਕੋਰਸ ਹੈ ਇੱਥੇ ਮੌਲਵੀ ਫਾਜ਼ਲ ਦਾ। ਕੁਰਾਨ ਸ਼ਰੀਫ ਪੜ੍ਹਾਈ ਜਾਂਦੀ, ਉਸਦੇ ਅਰਥ, ਹਦੀਸਾਂ, ਇਸਲਾਮ ਦਾ ਸਾਰਾ ਸਾਹਿਤ, ਔਰ ਜੋ ਉਸਦੇ ਚ ਪਾਸ ਹੋ ਜਾਂਦਾ ਉਹਨੂੰ ਇੱਕ ਡਿਗਰੀ ਮਿਲਦੀ ਹੈ ਮੌਲਵੀ ਫਾਜ਼ਲ। ਜਿਸ ਤਰ੍ਹਾਂ ਬਨਾਰਸ ਦੇ ਵਿੱਚ ਵੱਖ-ਵੱਖ ਡਿਗਰੀਆਂ ਨੇ, ਚਤੁਰਵੇਦੀ, ਤ੍ਰਿਵੇਦੀ, ਦੁਵੇਦੀ, ਖਟ ਸ਼ਾਸਤਰੀ, ਉਪਾਧਿਆਇ, ਸ੍ਰੀ ਇੱਕ ਸੌ ਅੱਠ, ਇਹ ਧਾਰਮਿਕ ਡਿਗਰੀਆਂ ਨੇ, ਸਨਦਾਂ ਨੇ।
ਜੋ ਦੋ ਵੇਦ ਪੜ੍ਹ ਕੇ ਆ ਜਾਏ ਦੁਵੇਦੀ, ਜੋ ਤਿੰਨ ਵੇਦ ਪੜ੍ਹ ਕੇ ਆ ਜਾਏ ਤ੍ਰਿਵੇਦੀ, ਜੋ ਚਾਰ ਵੇਦ ਪੜ੍ਹ ਕੇ ਆ ਜਾਏ ਚਤੁਰਵੇਦੀ, ਜੋ ਸ਼ਾਸਤਰ ਪੜ੍ਹ ਕੇ ਆ ਜਾਏ ਸ਼ਾਸਤਰੀ ਜੀ, ਔਰ ਜੋ ਸਿਮਰਤੀਆਂ ਤੇ ਪੁਰਾਣ ਪੜ੍ਹ ਲਵੇ ਉਪਾਧਿਆਇ, ਔਰ ਜੋ ਇੱਕ ਸੌ ਅੱਠ ਉਪਨਿਸ਼ਦਾਂ ਪੜ੍ਹ ਕੇ ਆ ਜਾਏ ਸ੍ਰੀ ਇੱਕ ਸੌ ਅੱਠ। ਗੁਰਮਤਿ ਦੇ ਵੀ ਅਸੀਂ ਕਈ ਸੰਤਾਂ ਨਾਲ ਜਦ ਸ੍ਰੀ ਇੱਕ ਸੌ ਅੱਠ ਜੋੜਦੇ ਹਾਂ, ਸਾਨੂੰ ਸਮਝ ਨਹੀਂ, ਪਤਾ ਨਹੀਂ। ਇਹ ਸਨਦ, ਇਹ ਡਿਗਰੀ ਸਾਡੀ ਨਹੀਂ ਹੈ, ਗੁਰਮਤਿ ਦੀ ਡਿਗਰੀ ਨਹੀਂ ਹੈ। ਇੱਕ ਸੌ ਅੱਠ ਉਪਨਿਸ਼ਦਾਂ ਨੇ ਜਿਹੜਾ ਪੜ੍ਹ ਕੇ ਆ ਜਾਂਦਾ ਸੀ, ਉਹਨੂੰ ਕਹਿੰਦੇ ਸਨ ਸ਼੍ਰੀ ਇੱਕ ਸੌ ਅੱਠ। ਪਰ ਚੂੰਕਿ ਬੋਧ ਨਾ ਹੋਣ ਕਰਕੇ ਸਿਲਸਿਲਾ ਚੱਲਦਾ ਹੈ, ਮੁਖਤਸਰ ਮੈਂ ਅਰਜ਼ ਕਰਾਂ। ਇਸ ਤਰ੍ਹਾਂ ਇਸਲਾਮੀ ਦੁਨੀਆ ਦੇ ਚ ਆਲਮ ਫਾਜ਼ਲ, ਮੌਲਵੀ ਫਾਜ਼ਲ, ਇਹ ਧਾਰਮਿਕ ਸਨਦਾਂ ਨੇ, ਇਹ ਧਾਰਮਿਕ ਉਪਾਧੀਆਂ ਨੇ, ਡਿਗਰੀਆਂ ਨੇ। ਉਸ ਵਿਦਿਆਲੇ ਵਿੱਚ ਵੀ ਧਾਰਮਿਕ ਉਪਾਧੀ ਮਿਲਦੀ ਸੀ, ਮੌਲਵੀ ਫਾਜ਼ਲ, ਆਲਮ ਫਾਜ਼ਲ, ਬੱਚੇ ਪੜ੍ਹਦੇ ਸਨ। ਉੱਥੇ ਜਿਹੜਾ ਉਸਤਾਦ ਕੁਰਾਨ ਸ਼ਰੀਫ ਪੜ੍ਹਾਉਂਦਾ ਸੀ ਤੇ ਹਦੀਸਾਂ ਪੜ੍ਹਾਉਂਦਾ ਸੀ, ਪੜ੍ਹਾਈ ਸ਼ੁਰੂ ਕਰਨ ਤੋਂ ਪਹਿਲੇ ਉਹਦੀ ਜ਼ਬਾਨ ਚੋਂ ਬੋਲ ਨਿਕਲਦੇ ਸਨ, ਅੱਲਾ ਖੁਦਾ ਵਿਆਪਕ ਹੈ ਤੇ ਖੁਦਾ ਦੇਖ ਰਿਹਾ ਹੈ। ਫਿਰ ਉਹ ਪੜ੍ਹਾਉਣਾ ਸ਼ੁਰੂ ਕਰਦਾ ਸੀ। ਇਹ ਉਸ ਦਾ ਤਕੀਆ ਕਲਾਮ ਸੀ। ਬੱਚਿਆਂ ਨੂੰ ਖੁਦਾ ਦੇਖ ਰਿਹਾ ਹੈ। ਕੰਠ ਹੋ ਗਈ ਗੱਲ ਬੱਚਿਆਂ ਨੂੰ। ਲੇਕਿਨ ਅੱਜ ਅਜੀਬੋ ਗਰੀਬ ਘਟਨਾ ਘਟ ਗਈ। ਜਦ ਉਸਤਾਦ ਆਇਆ ਔਰ ਜੈਸੇ ਬੱਚਿਆਂ ਦੇ ਮੁਖਾਤਿਬ ਆਉਂਦਾ ਹੈ, ਉਹਨੇ ਇਹ ਨਹੀਂ ਆਖਿਆ ਖੁਦਾ ਵਿਆਪਕ ਹੈ, ਖੁਦਾ ਦੇਖ ਰਿਹਾ, ਇਹ ਨਹੀਂ ਆਖਿਆ। ਉਹਨੇ ਆਉਂਦਿਆਂ ਹੀ ਕਿਹਾ, ਬੱਚਿਓ ਮੈਨੂੰ ਦੱਸੋ ਖੁਦਾ ਕਿਹੜੀ ਥਾਂ ਤੇ ਨਹੀਂ ਹੈ। ਸਕਤਾ ਤਾਰੀ ਹੋ ਗਿਆ ਬੱਚਿਆਂ ਤੇ ਹੈ। ਮੁੱਦਤਾਂ ਤੋਂ ਇਹੀ ਆਖੀ ਜਾਂਦਾ ਹੈ ਖੁਦਾ ਵਿਆਪਕ ਹੈ, ਖੁਦਾ ਦੇਖ ਰਿਹਾ ਹੈ, ਤੇ ਅੱਜ ਸਾਡੇ ਤੇ ਸਵਾਲ ਪਿਆ ਕਰਦਾ ਹੈ, ਦੱਸੋ ਖੁਦਾ ਕਿਹੜੀ ਥਾਂ ਤੇ ਨਹੀਂ ਹੈ। ਕੁਝ ਬੱਚਿਆਂ ਨੇ ਤੇ ਇਹ ਵੀ ਸੋਚ ਲਿਆ, ਲੱਗਦਾ ਉਸਤਾਦ ਪਾਗਲ ਹੋ ਗਿਆ, ਰੋਜ਼ ਕਹਿੰਦਾ ਖੁਦਾ ਵਿਆਪਕ ਹੈ, ਖੁਦਾ ਦੇਖ ਰਿਹਾ ਹੈ, ਤੇ ਅੱਜ ਪ੍ਰਸ਼ਨ ਕਰਦਾ ਹੈ ਦੱਸੋ ਖੁਦਾ ਕਿਹੜੀ ਥਾਂ ਤੇ ਨਹੀਂ ਹੈ। ਸਾਰੇ ਬੱਚੇ ਖਾਮੋਸ਼, ਚੁੱਪ। ਅਖੀਰ ਦੇ ਵਿੱਚ ਇੱਕ ਬੱਚਾ ਬੈਠਾ, ਉਹ ਖੜਾ ਹੋ ਗਿਆ, ਕਹਿੰਦਾ ਉਸਤਾਦ ਜੀ ਜੇ ਤੁਹਾਡੀ ਇਜਾਜ਼ਤ ਹੋਵੇ ਤੇ ਫਿਰ ਮੈਂ ਦੱਸਾਂ। ਹੈਰਾਨ ਹੋ ਗਿਆ ਉਸਤਾਦ, ਭਈ ਮੈਂ ਤੇ ਸਵਾਲ ਹੀ ਗਲਤ ਕੀਤਾ ਹੈ, ਇਹ ਜਵਾਬ ਦੇਣ ਨੂੰ ਤਿਆਰ ਹੋ ਗਿਆ, ਬੜਾ ਮੂਰਖ ਹੈ, ਮੇਰਾ ਤੇ ਪ੍ਰਸ਼ਨ ਹੀ ਗਲਤ ਹੈ, ਮੇਰਾ ਤੇ ਸਵਾਲ ਹੀ ਗਲਤ ਹੈ। ਤੋ ਇਸ ਉਸਤਾਦ ਨੇ ਕਿਹਾ, ਅੱਛਾ ਦੱਸ ਖੁਦਾ ਕਿਹੜੀ ਥਾਂ ਤੇ ਨਹੀਂ ਹੈ।
ਇਹ ਬੱਚਾ ਹੱਥ ਜੋੜ ਕੇ ਕਹਿੰਦਾ, ਉਸਤਾਦ ਜੀ, ਤੁਹਾਡੇ ਬੋਲ ਮੈਂ ਦੁਹਰਾਵਾਂ, ਖੁਦਾ ਤੇ ਵਿਆਪਕ ਹੈ, ਖੁਦਾ ਤੇ ਦੇਖ ਰਿਹਾ ਹੈ। ਅਗਰ ਖੁਦਾ ਕਿਸੇ ਥਾਂ ਤੇ ਨਹੀਂ ਹੈ ਤਾਂ ਬਸ ਮਨੁੱਖ ਦੀ ਯਾਦ ਦੇ ਚ ਨਹੀਂ ਹੈ, ਮਨੁੱਖ ਦੇ ਹਿਰਦੇ ਚ ਨਹੀਂ ਹੈ, ਮਨੁੱਖ ਦੇ ਚੇਤੇ ਦੇ ਚ ਨਹੀਂ ਹੈ, ਬਾਕੀ ਤੇ ਸਾਰੀ ਥਾਂ ਤੇ ਉਹ ਹੈ। ਨਹੀਂ ਹੈ ਇੱਕ ਥਾਂ ਤੇ ਮਨੁੱਖ ਦੀ ਯਾਦ ਦੇ ਚ ਨਹੀਂ ਹੈ, ਇੱਕ ਥਾਂ ਤੇ ਮਨੁੱਖ ਦੇ ਚੇਤੇ ਦੇ ਚ। ਉੱਥੇ ਵੀ ਇਹੀ ਇਤਿਹਾਸ ਲਿਖਿਆ ਹੈ ਕਿ ਉਸ ਉਸਤਾਦ ਨੇ ਸਲਾਮ ਕੀਤੀ ਉਸ ਬੱਚੇ ਨੂੰ, ਕਹਿੰਦਾ ਠੀਕ ਹੈ, ਭਾਵੇਂ ਮੈਂ ਤੇ ਐਵੇਂ ਹੀ ਸਵਾਲ ਪੁੱਛ ਲਿਆ ਔਰ ਗਲਤ ਸੀ, ਪਰ ਤੇਰਾ ਜਵਾਬ ਇਤਨਾ ਸਹੀ ਹੈ, ਇਤਨਾ ਸਹੀ ਹੈ ਜਿਸਨੇ ਮੇਰੇ ਗਲਤ ਸਵਾਲ ਨੂੰ ਵੀ ਸਹੀ ਕਰ ਦਿੱਤਾ। ਵਾਕਈ ਇੱਕ ਥਾਂ ਤੇ ਖੁਦਾ ਨਹੀਂ ਹੈ, ਮਨੁੱਖ ਦੀ ਯਾਦ ਵਿੱਚ ਨਹੀਂ ਹੈ, ਮਨੁੱਖ ਦੇ ਚੇਤੇ ਵਿੱਚ ਨਹੀਂ ਹੈ। ਇਸੇ ਵਾਸਤੇ ਤੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਚੇਤਾਈ ਤਾਂ ਚੇਤ ਸਾਹਿਬ ਸੱਚਾ ਸੋ ਧਣੀ। ਜੇ ਤੇਰੇ ਕੋਲ ਯਾਦ ਸ਼ਕਤੀ ਹੈ, ਚੇਤੇ ਸ਼ਕਤੀ ਹੈ, ਤੇ ਚੇਤੇ ਕਰ ਉਸ ਨੂੰ ਜੋ ਸੱਚਾ ਹੈ, ਮਾਲਕ ਹੈ ਤੇ ਵਿਆਪਕ ਹੈ। ਚੇਤਾਈ ਤਾਂ ਚੇਤ। ਇਹ ਤੇ ਇੰਜ ਹੈ ਜਿਵੇਂ ਕਿਸੇ ਨੂੰ ਕਹਿ ਕਹਿਣਾ ਪੈ ਜਾਂਦਾ ਵੀ ਜੇ ਅੱਖਾਂ ਹਨ ਤੇ ਵੇਖ ਲੈ। ਇਸ ਤਰ੍ਹਾਂ ਹੀ ਸਤਿਗੁਰ ਕਹਿੰਦੇ ਨੇ, ਜੇ ਤੇਰੇ ਕੋਲ ਚੇਤੇ ਸ਼ਕਤੀ ਹੈ, ਯਾਦ ਸ਼ਕਤੀ ਹੈ, ਤੇ ਉਹਨੂੰ ਯਾਦ ਕਰ ਲੈ। ਯਾਦ ਕਰਦਿਆਂ ਰਿਸ਼ਤਾ ਜੁੜ ਜਾਂਦਾ ਹੈ ਔਰ ਉਸ ਦੀ ਯਾਦ ਵਿੱਚ ਹੀ ਆਨੰਦ ਹੈ, ਉਸ ਦੀ ਯਾਦ ਵਿੱਚ ਹੀ ਸਕੂਨ ਹੈ। ਸੂਫੀ ਕਹਿੰਦੇ ਨੇ ਕਿ ਇੱਕ ਦਫਾ ਖੁਦਾ ਨੂੰ ਯਾਦ ਕਰੀਏ, ਖੁਦਾ ਸੌ ਦਫਾ ਯਾਦ ਕਰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਇੱਕ ਦਫਾ ਗੁਰੂ ਨੂੰ ਯਾਦ ਕਰ ਪ੍ਰਮਾਤਮਾ ਨੂੰ, ਪਰਮਾਤਮਾ ਕਰੋੜਾਂ ਵਾਰ ਯਾਦ ਕਰਦਾ ਹੈ। ਚਰਨ ਸਰਨ ਗੁਰ ਏਕ ਪੈਂਡਾ ਜਾਏ ਚਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੈ। ਤੂੰ ਸਿਰਫ ਇੱਕ ਦਫਾ ਯਾਦ ਕਰ, ਉਹ ਤੇ ਕਰੋੜਾਂ ਦਫਾ ਯਾਦ ਕਰੇਗਾ, ਤਾਂ ਹੀ ਰਿਸ਼ਤਾ ਜੁੜ ਸਕੇਗਾ, ਵਰਨਾ ਨਹੀਂ। ਕਥਾ ਦੇ ਬਹਾਨੇ, ਕੀਰਤਨ ਦੇ ਬਹਾਨੇ, ਬਾਣੀ ਦੇ ਪਾਠ ਨਾਲ ਅਗਰ ਰਸਨਾ ਚੱਲ ਪਵੇ, ਵਾਹਿਗੁਰੂ ਵਾਹਿਗੁਰੂ ਜਪਣਾ ਆਰੰਭ ਕਰ ਦੇਵੇ ਤੇ ਹਿਰਦੇ 'ਚ ਯਾਦ ਵੀ ਚੱਲ ਪਵੇ, ਤਾਂ ਸਮਝ ਲਓ ਸਤਸੰਗ ਦਾ ਫਲ ਮਿਲ ਗਿਆ, ਕੀਤੀ ਹੋਈ ਸੇਵਾ ਦਾ ਫਲ ਮਿਲ ਗਿਆ, ਕੀਤੇ ਹੋਏ ਦਾਨ ਦਾ ਫਲ ਮਿਲ ਗਿਆ। ਜੋ ਅੱਜ ਤੱਕ ਬੀਜ ਬੋਇਆ ਸੀ ਉਹ ਫਲੀਭੂਤ ਹੋ ਗਿਆ। ਤੇ ਜੇ ਅਗਰ ਇਸ ਤਰ੍ਹਾਂ ਜ਼ਬਾਨ ਨਹੀਂ ਚਲੀ ਵਾਹਿਗੁਰੂ ਵਾਹਿਗੁਰੂ, ਤੇ ਅੰਦਰ ਯਾਦ ਵੀ ਨਹੀਂ ਚਲੀ, ਤਾਂ ਸਮਝ ਲਓ ਜੋ ਬੋਇਆ ਹੈ ਅਜੇ ਫਲ ਤੱਕ ਨਹੀਂ ਅਪੜਿਆ। ਇਹ ਬੋਇਆ ਹੋਇਆ ਹੋ ਸਕਦਾ ਕਿਸੇ ਦਾ ਅਜੇ ਬੂਟਾ ਹੀ ਬਣਿਆ ਹੋਵੇ, ਛੋਟੇ ਛੋਟੇ ਪੱਤੇ ਹੀ ਨਿਕਲੇ ਆਉਣ, ਸ਼ਾਖਾਂ ਆਈਆਂ। ਕਿਸੇ ਦਾ ਇਹ ਬੂਟਾ ਫੁੱਲਾਂ ਤੱਕ ਪਹੁੰਚ ਗਿਆ ਹੋਵੇ, ਕੋਈ ਵਿਰਲੇ ਐਸੇ ਵੀ ਹੁੰਦੇ ਜੋ ਫਲ ਤੱਕ ਅਪੜ ਜਾਂਦੇ ਨੇ, ਉਹਨਾਂ ਦੇ ਅੰਦਰ ਯਾਦ ਹੀ ਚੱਲ ਪੈਂਦੀ ਹੈ, ਉਹਨਾਂ ਦੀ ਰਸਨਾ ਹੀ ਚੱਲਦੀ ਰਹਿੰਦੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉੱਠਦਿਆਂ ਬੈਠਦਿਆਂ ਸੌਂਦਿਆਂ ਜਾਗਦਿਆਂ, ਔਰ ਉਹਨਾਂ ਦੇ ਅੰਦਰ ਯਾਦ ਚੱਲ ਪੈਂਦੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਨ। ਕਥਾ ਕੀਰਤਨ ਸੁਣਦਿਆਂ ਤੁਹਾਡੀ ਰਸਨਾ ਤੁਹਾਡੇ ਹਿਰਦੇ 'ਚ ਉਸ ਦੀ ਯਾਦ ਚੱਲ ਪਵੇ, ਤਾਂ ਕਿ ਅੱਠੇ ਪਹਿਰ ਸਾਡਾ ਸੰਬੰਧ ਉਸ ਨਾਲ ਜੁੜਿਆ ਰਹੇ। ਔਰ ਉਸ ਨਾਲ ਸੰਬੰਧ ਜੋੜਨਾ ਕੀ ਹੈ? ਗੁਣਾਂ ਨਾਲ ਸੰਬੰਧ, ਪ੍ਰਕਾਸ਼ ਦੇ ਨਾਲ ਸੰਬੰਧ, ਆਨੰਦ ਦੇ ਨਾਲ ਸੰਬੰਧ। ਜੇ ਉਸ ਦੇ ਨਾਲ ਰਿਸ਼ਤਾ ਨਹੀਂ ਤਾਂ ਫਿਰ ਦੁੱਖਾਂ ਨਾਲ ਸੰਬੰਧ, ਫਿਰ ਹਨੇਰੇ ਦੇ ਨਾਲ ਸੰਬੰਧ, ਫਿਰ ਔਗਣਾਂ ਨਾਲ ਸੰਬੰਧ। ਪਾਤਸ਼ਾਹ ਰਹਿਮਤ ਕਰਨ ਕਿ ਉਸ ਗੁਣਾਂ ਦੇ ਸਾਗਰ ਨਾਲ ਸਾਡਾ ਰਿਸ਼ਤਾ ਜੁੜੇ, ਤਾਂ ਕਿ ਸੰਸਾਰ ਤੇ ਆਇਆ ਸਾਡਾ ਸਫਲ ਹੋਵੇ।